ਵੀਡੀਓ ਨੂੰ ਦੇਖਣ ਵਾਸਤੇ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਅੱਜ ਆਪਾਂ ਭੁੱਜੇ ਹੋਏ ਛੋਲਿਆਂ ਤੋਂ ਬਰਫੀ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਛੋਲਿਆਂ ਨੂੰ ਪੀਸ ਲੈਣਾ ਹੈ ਤੇ ਇੱਧਰ ਕੱਢ ਲੈਣਾ ਹੈ, ਠੀਕ ਹੈ। ਸਾਰੇ ਛੋਲਿਆਂ ਨੂੰ ਪੀਸ ਕੇ ਆਪਾਂ ਤਿਆਰ ਕਰ ਲਵਾਂਗੇ। ਮੈਂ ਤਾਂ ਦੋ ਤਿੰਨ ਰੈਸਪੀ ਬਣਾਈਆਂ ਸੀਗੀਆਂ, ਜਿਨ੍ਹਾਂ ਵਿੱਚੋਂ ਮੈਂ ਇੱਕ ਤੁਹਾਡੇ ਨਾਲ ਸ਼ੇਅਰ ਕਰਦੀ, ਇਹਨੂੰ ਆਪਾਂ ਛਾਣ ਲਿਆ, ਠੀਕ ਆ। ਤੇ ਨਾਲ ਹੀ ਮੇਰੇ ਕੋਲੇ ਕੁਛ ਕੁ ਨਾ ਡਰਾਈ ਫਰੂਟ ਸੀਗੇ ਜਿਹੜੇ ਪੀਸੇ ਹੋਏ ਸੀਗੇ, ਉਹਨਾਂ ਨੂੰ ਮੈਂ ਵਿੱਚ ਹੀ ਛਾਣ ਲਿਆ ਸੀਗਾ ਇਹਦੇ। ਤੇ ਇਹ 'ਚ ਦੇਖੋ ਸਕਦੇ ਹੋ ਤੁਸੀਂ, ਪਹਿਲਾਂ ਮੈਂ ਲੱਡੂ ਬਣਾਏ ਸੀਗੇ ਜਿਹੜੇ ਸਾਈਡ 'ਤੇ ਪਈ ਹੋਏ ਆ। ਉਸੇ ਕੜਾਹੀ ਦੇ ਵਿੱਚ ਹੁਣ ਆਪਾਂ ਵੇਸਣ ਆ ਜਿਹੜਾ, ਜਾਣੀ ਕਿ ਛੋਲੇ ਪੀਸੇ ਹੋਏ ਸੀਗੇ, ਉਹਨਾਂ ਨੂੰ ਵਿੱਚ ਪਾ ਲਾਂਗੇ। ਵਿੱਚ ਆਪਾਂ ਡਰਾਈ ਫਰੂਟ ਪਾਇਆ, ਜਿਵੇਂ ਕਾਜੂ, ਬਦਾਮ, ਸੌਂਫ ਅਤੇ ਇਹ ਸਾਰੀਆਂ ਚੀਜ਼ਾਂ ਪੀਸ ਕੇ ਪਾਈਆਂ। ਹੁਣ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਮਲਾਈ ਐਡ ਕਰਾਂਗੇ, ਥੋੜ੍ਹਾ ਜਿਹਾ ਫੂਡ ਕਲਰ, ਇਹ ਆਪਸ਼ਨਲ ਆ, ਕਿਉਂਕਿ ਮੇਰੇ ਕੋਲੇ ਨਾ ਜਿਹੜੇ ਡਰਾਈ ਫਰੂਟ ਸੀ ਉਹ 'ਚ ਸੌਂਫ ਦਾ ਫਲੇਵਰ ਜਿਹੜਾ ਥੋੜ੍ਹਾ ਜ਼ਿਆਦਾ ਹੀ ਸੀਗਾ, ਅਤੇ ਇਸ ਕਰਕੇ ਮੈਨੇ ਸੋਚਿਆ ਵੀ ਇਹ 'ਚ ਥੋੜ੍ਹਾ ਜਿਹਾ ਵੱਧ ਕਲਰ ਪਾਵਾਂਗੇ ਤਾਂ ਕਲਰ ਅੱਛਾ ਆ ਜਾਊਗਾ, ਠੀਕ ਹੈ। ਅਤੇ ਹੁਣ ਇਹਨੂੰ ਦੁੱਧ ਨਾਲ ਤੁਸੀਂ ਗੁੰਨ ਲੈਣਾ ਚੰਗੀ ਤਰ੍ਹਾਂ, ਠੀਕ ਹੈ। ਅਤੇ ਇਹ ਬਹੁਤ ਹੀ ਟੇਸਟੀ ਬਰਫੀ ਤਿਆਰ ਹੁੰਦੀ ਆ, ਅਤੇ ਇਹਨੂੰ ਤੁਸੀਂ ਚਾਰ ਤੋਂ ਪੰਜ ਦਿਨ ਸਟੋਰ ਕਰਕੇ ਵੀ ਰੱਖ ਸਕਦੇ ਹੋ, ਠੀਕ ਹੈ। ਇਹ ਤੋਂ ਵੱਧ ਨਹੀਂ ਰੱਖ ਸਕਦੇ ਕਿ ਹਾਂ, ਫਰਿੱਜ ਦੇ ਵਿੱਚ ਵੱਧ ਤੋਂ ਵੱਧ ਤੁਸੀਂ ਇਹਨੂੰ ਹਫ਼ਤਾ ਰੱਖ ਸਕਦੇ ਹੋ। ਅਤੇ ਹੁਣ ਦੇਖੋ, ਇਹਨੂੰ ਚੰਗੀ ਤਰ੍ਹਾਂ ਆਪਾਂ ਜਿੰਨਾ ਹੋ ਸਕੇ ਦੁੱਧ ਘੱਟ ਲਾਉਣਾ ਹੈ ਅਤੇ ਇਹਨੂੰ ਬਸ ਇਕੱਠਾ ਕਰ ਲੈਣਾ ਹੈ, ਠੀਕ ਹੈ। ਥੋੜ੍ਹਾ ਟਾਈਮ ਲੱਗੂਗਾ ਪਰ ਹੋ ਜਾਊਗਾ, ਠੀਕ ਹੈ। ਹੁਣ ਦੇਖੋ, ਇੱਕ ਆਪਾਂ ਬਟਰ ਪੇਪਰ ਲਿਆ, ਇਹਦੇ ਉੱਪਰ ਥੋੜ੍ਹਾ ਜਿਹਾ ਘਿਓ ਲਾ ਲਿਆ ਅਤੇ ਹੁਣ ਇਹਨੂੰ ਇਹਦੇ ਵਿੱਚ ਆਪਾਂ ਫੋਲਡ ਕਰ ਲਵਾਂਗੇ ਸ਼ੇਪ ਦੇਣ ਵਾਸਤੇ। ਇੱਥੇ ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋ, ਜਿਵੇਂ ਵੀ ਤੁਹਾਨੂੰ ਚੰਗੀ ਲੱਗੇ। ਲੱਡੂ ਵੱਟ ਸਕਦੇ ਹੋ ਇਹਦੇ ਤੁਸੀਂ, ਹੈ ਨਾ, ਜਾਂ ਕੋਈ ਬਰਫੀ ਦੀ ਸ਼ੇਪ ਵਧੀਆ ਜਿਹੜੀ ਤੁਹਾਨੂੰ ਲੱਗੇ ਉਹ ਤੁਸੀਂ ਦੇ ਸਕਦੇ ਹੋ। ਮੈਂ ਇੱਦਾਂ ਪੀਸਿਸ ਕੱਟ ਲੂੰਗੀ ਅਤੇ ਇੱਕ ਮੈਂ ਹਾਰਟ ਵਾਲੀ ਸ਼ੇਪ ਦਊਂਗੀ ਇਹਨੂੰ। ਦੋਨੇ ਤਰ੍ਹਾਂ ਬਣਾਈ ਆ, ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਜਿਹੜੀ ਸ਼ੇਪ ਆ ਕਿਹੜੀ ਜ਼ਿਆਦਾ ਵਧੀਆ ਲੱਗੀ ਆ। ਅਤੇ ਆਹ ਦੇਖੋ, ਕੁਛ ਆਪਾਂ ਇੱਦਾਂ ਹਾਰਟ ਵਾਲੀ ਬਣਾਈ ਆ। ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਅਤੇ ਵੀਡੀਓ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਦਿਲ 'ਚੋਂ ਬਹੁਤ ਬਹੁਤ ਧੰਨਵਾਦ ਆ। ਦੇਖੋ ਜੀ, ਆਪਣੀ ਦੂਸਰੀ ਸ਼ੇਪ ਵੀ ਬਣ ਕੇ ਤਿਆਰ ਹੋ ਚੁੱਕੀ ਹੈ, ਅਤੇ ਪਲੀਜ਼ ਸ਼ੇਅਰ ਜ਼ਰੂਰ।